ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਆ ਪਿੰਡ ਪਹਿਲੂ ਵਾਲਾ, ਤਹਿਸੀਲ ਫਰੀਦਕੋਟ ਆ ਤੇ ਜ਼ਿਲ੍ਹਾ ਵੀ ਇਸ ਨੂੰ ਫਰੀਦਕੋਟ ਹੀ ਪੈਂਦਾ ਹੈ ਜੀ। ਜਦੋਂ ਮੁੱਦਕੀ ਤੋਂ ਆਪਾਂ ਵੱਡੇ ਰੋਡ ਫਿਰੋਜ਼ਪੁਰ ਸ਼ਹਿਰ ਲਈ ਆਉਂਦੇ ਆਂਗੇ, ਖਵਾਜਾ ਖੜਕ ਤੋਂ ਬਾਈ ਦੇ ਪਿੰਡ ਸਿੱਧੀ ਸੜਕ ਜਾਂਦੀ ਆ ਜੀ ਪਹਿਲੂ ਵਾਲੇ ਪਿੰਡ ਨੂੰ। ਨੇੜੇ ਦੇ ਪਿੰਡ ਬਾਈ ਦੇ ਬਾਰੇ, ਨੇੜੇ ਦੇ ਪਿੰਡ ਕਿਹੜੇ ਇੱਧਰ ਜੀ?
ਮੱਲੇ ਵਾਲਾ ਤੇ ਭਾਗਤ ਵਾਲਾ।
ਠੀਕ ਹੈ ਜੀ। ਬਾਈ ਦੇ ਨੇੜੇ ਦੇ ਪਿੰਡਾਂ ਦੇ ਮੱਲੇ ਵਾਲਾ, ਭਾਗਥਲਾ, ਖਵਾਜਾ ਖੜਕ ਜੀ। ਘਰੇਲੂ ਪਰਿਵਾਰ ਆ, ਕੋਈ ਵਪਾਰ ਦਾ ਕੰਮ ਨਹੀਂ ਗਾ ਜੀ।
ਹੱਸਣ ਭੱਟੀ ਨਾਲ ਜੀ।
ਹਸਨ ਭੱਟੀ ਬਾਈ ਦੇ ਪਿੰਡ ਦੇ ਕੋਲ ਰਹਿ ਜਾਂਦਾ ਜੀ। ਇਹ ਸਾਰੇ ਬਾਈ ਦੇ ਏਰੀਏ ਦੇ ਨੇੜੇ ਨੇੜੇ ਦੇ ਪਿੰਡ ਆ। ਬਾਈ ਦਾ ਪਿੰਡ ਹੈਗਾ ਪਹਿਲੂ ਵਾਲਾ ਜੀ। ਅੱਜ ਦੀ ਵੀਡੀਓ ਵਿੱਚ ਬਾਈ ਦੇ ਦੋ ਨਾਗ ਆਗੇ ਵਿਕਾਊ ਕੀਤੇ ਆਗੇ। ਇੱਕ ਆ ਤੋਕੜ ਗੱਬਣ ਗਾਂ ਵਾ ਤੇ ਇੱਕ ਆਹ ਤੋਕੜ, ਇੱਕ ਸੱਜਰ ਸੂਈ ਝੋਟੀ ਆ ਜੀ। ਆ ਮਗਰ ਤੇ ਕੱਟਾ ਵਾ। ਘਰੇਲੂ ਪਰਿਵਾਰ ਆ, ਕੋਈ ਵਪਾਰ ਦਾ ਕੰਮ ਨਹੀਂਗਾ। ਬਾਈ ਦਾ ਬੇਟਾ ਬਾਹਰ ਚਲਿਆ ਗਿਆ ਵਾ, ਹੁਣ ਸਾਂਭਦੇ ਨਹੀਂਗੇ, ਮਜਬੂਰੀ ਕਰਕੇ ਬਾਈ ਕਹਿੰਦਾ ਵੀ ਇੱਕ ਵਾਹੀ ਵੂਹੀ ਦਾ ਕੰਮ ਜ਼ਿਆਦਾ ਵਾ, ਇਸ ਲਈ ਬਾਈ ਕਹਿੰਦਾ ਵੀ ਆਪਾਂ ਪਸ਼ੂ ਸੇਲ ਕਰਨੇ ਆਗੇ, ਵੀ ਇੱਕ ਦੁੱਧ ਵਾਲਾ ਪਸ਼ੂ, ਇੱਕ ਬਾਈ ਕੋਲ ਗਾਂ ਹੈਗੀ ਆ, ਉਹ ਬਾਈ ਕਹਿੰਦਾ ਇੱਕ ਹੀ ਰੱਖਣੀ ਆ ਆਪਾਂ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਨਾਮ ਦੱਸ ਦੇਗੇ ਜੀ।
ਸੁਖਦੀਪ ਸਿੰਘ।
ਠੀਕ ਆ ਬਾਈ।
ਪਿੰਡ ਪਹਿਲੂ ਵਾਲਾ ਜੀ।
ਠੀਕ ਆ ਬਾਈ। ਤੇ ਬਾਈ ਆਪਣੇ ਘਰ ਦੀਆਂ ਹੀ ਆ ਨਾ ਸਾਰੀਆਂ ਇਹ?
ਹਾਂ ਜੀ, ਘਰ ਦੀਆਂ ਜੀ, ਘਰ ਦੀਆਂ।
ਠੀਕ ਆ ਬਾਈ। ਆ ਝੋਟੀ ਕਿਹੜਾ ਸੂਆ ਸੂਈ ਆ ਜੀ?
ਇਹ ਦੂਜਾ ਸੂਈ ਹੈ ਜੀ।
ਠੀਕ ਹੈ ਜੀ। ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਇਹਨੂੰ ਜੀ?
ਇਹਨੂੰ ਹੋ ਗਏ 4 ਦਿਨ।
ਠੀਕ ਹੈ ਜੀ। ਕਿੰਨਾ ਹੁਣ ਦੁੱਧ ਜਾਂ ਬੌਲਾ ਤਿਆਰ ਥੱਲੇ ਦੇ ਜੀ?
12-13 ਕਿਲੋ ਹੈਗਾ ਜੀ।
ਹੈਗਾ ਦੋ ਟਾਈਮ ਚੋਲੇ ਵੀ ਅਗਲਾ ਜੀ?
ਹਾਂਜੀ, ਚੋ ਕੇ ਲੈ ਜੇ ਭਾਵੇਂ।
ਠੀਕ ਆ, ਤੋਰ ਦੀ ਮਾੜੀ ਜੀ ਖੋਲ ਕੇ। ਲਓ ਵੀ ਦੋਸਤੋ, ਘਰੇਲੂ ਪਰਿਵਾਰ ਆ। ਬਾਈ ਕਹਿੰਦਾ 4 ਦਿਨ ਸੂਈ ਨੂੰ ਸਮਾਂ ਹੋ ਗਿਆ। ਮਗਰ ਆਹ ਕੱਟਾ ਵਾ, ਕੱਟਾ ਕੁੱਟਾ ਪੂਰਾ ਨਿੱਗਰ ਆ। ਝੋਟੀ ਵੀ ਸੋਹਣੀ ਸਮਝ ਪਲੀ ਆਗੀ। ਕੁੰਡਾ ਸਿੰਗ ਆਗਾ, ਫੇਸ ਕੁਆਲਿਟੀ ਚੈੱਕ ਕਰ ਲਓ ਤੁਸੀਂ। ਸੋਹਣੀ ਝੋਟੀ ਆ, ਦੂਜਾ ਸੂਆ ਸੂਈ ਵੀ ਆ, ਚੌਥੇ ਦਿਨ ਸੂਈ ਨੂੰ ਆ। ਬੋਡੀ ਸਟਰਕਚਰ ਬਹੁਤ ਚੰਗਾ ਵਾ, ਜਮਾਂ ਜੈਡ ਬਲੈਕ ਆ ਗਈ, ਤੁਸੀਂ ਦੇਖ ਸਕਦੇ ਹੋ। ਭੋਰਾ ਵੀ ਕਿਤੇ ਚਿੱਟਾ ਵਾਲ ਨਹੀਂ ਗਾ ਇਹਦੇ। ਸੋਹਣੇ ਥਣ ਆ, ਚਾਰ ਹੀ ਥਣ ਆਗੇ। ਇੱਕ ਥਣ ਦੇ ਨਾਲ ਮਾੜੀ ਜੀ ਸ਼ਾਖ ਜੀ ਆ, ਉਹ ਤੁਹਾਨੂੰ ਮੈਂ ਦਿਖਾ ਦਿੰਦਾ ਵਾ। ਇਹ ਗੱਲ ਬਾਈ ਜੀ ਨੇ ਪਹਿਲਾਂ ਕਹੀ ਆ, ਠੋਸ ਤੇ ਨਿੱਗਰ ਹਵਾਨਾ ਵਾ। ਥਣਾਂ ਤੇ ਤੁਸੀਂ ਵਿੱਥੀ ਚੈੱਕ ਕਰ ਲਓ, ਉਹ ਤੁਸੀਂ ਦੇਖ ਸਕਦੇ ਹੋ। ਮੂਹਰਲੇ ਥਣ ਦੇ ਨਾਲ ਆ ਮਾੜੀ ਜੀ ਸਾਖ ਜੀ, ਤੁਹਾਨੂੰ ਦਿਖਾਉਣਾ ਮੈਂ ਉਹ ਨੇੜੇ ਕਰਕੇ, ਉਹ ਰਹੀ। ਠੀਕ ਆ ਜੀ। ਇਹ 'ਚ ਇੱਕ ਦੋ ਧਾਰਾਂ ਆਉਂਦੀਆਂ ਬਾਈ ਇਹ 'ਚ?
ਹਾਂਜੀ, ਆਉਂਦੀਆਂ ਦੋ ਚਾਰ ਵਾਰ।
ਦੋ ਚਾਰ ਧਾਰਾਂ ਆਉਂਦੀਆਂ ਜੀ।
ਹਾਂ, ਠੰਡੀ ਸੀਲ ਬਹੁਤ ਆ, ਲਓ ਵੇਖੋ ਮੈਂ ਮਰਜੀ।
ਠੀਕ ਹੈ ਜੀ। ਠੀਕ ਹੈ ਜੀ। ਲਓ ਜੀ ਦੋਸਤੋ, ਠੰਡੀ ਸੀਲ ਬਹੁਤ ਆ, ਐਚ ਵਹਿੜਾ ਵਰਗੀ ਆ ਬਾਈ ਕਹਿੰਦਾ।
ਹਾਂਜੀ, ਲਓ।
ਅਤੇ ਵੇਖ ਸਕਦੇ ਹੋ ਤੇ ਨਹੀਂ ਝੋਟੀ ਜਾਂ ਮੱਝ ਹੋ ਕੇ ਹੱਥ ਨਹੀਂ ਫੜਾਉਂਦੀ ਥਣਾਂ ਦੇ ਉੱਤੇ, ਤੇ ਠੰਡੀ ਸੀਲ ਕਰਕੇ ਇਹ ਫੇਰ ਹੀ ਫੜਾਉਂਦੀ, ਤੇ ਵੇਖ ਸਕਦੇ ਹੋ ਤੁਸੀਂ ਸੋਹਣੀ ਝੋਟੀ ਆ ਗਈ। ਫੇਸ ਕੁਆਲਿਟੀ ਚੈੱਕ ਕਰ ਲਓ ਤੁਸੀਂ, ਸਿੰਗ ਚੈੱਕ ਕਰ ਲਓ ਤੁਸੀਂ, ਪੂਰਾ ਕੁੰਡਾ ਮੁੜਿਆ ਹੋਇਆ ਸਿੰਗ ਆਗਾ। ਮਗਰ ਇਹਦੇ ਕੱਟਾ ਵਾ, ਚਾਰਾਂ ਦਿਨ ਸੂਈ ਆ ਗਈ, ਚਾਰ ਥਣ ਆਗੇ। ਥਣਾਂ ਦੀ ਵਿੱਥੀ ਬਹੁਤ ਚੰਗੀ ਆ ਗਈ। ਮੂਹਰਲੇ ਮਗਲੇ ਦੇ ਮਗਲੇ ਨਾਲ ਤੇ ਮੂਹਰਲੇ ਦੇ ਮੂਹਰਲੇ ਨਾਲ ਬਹੁਤ ਸੋਹਣੀ ਵਿੱਥੀ ਆ ਗਈ ਚਾਰਾਂ ਥਣਾਂ ਦੇ ਵਿੱਚ।
ਉਹਦੀ ਵੇਖ ਸਕਦੇ ਹੋ ਜੀ। ਮੁੱਲ ਬਾਈ ਫਿਰ ਇਹਦਾ ਜੀ?
ਤੇ ਮੁੱਲ ਫੋਨ ਤੇ ਕਰਾਂਗੇ।
ਠੀਕ ਆ ਬਾਈ, ਜਾਇਜ਼ ਹੋਊਗਾ ਜੀ?
ਹਾਂਜੀ ਹਾਂਜੀ, ਜਾਇਜ਼।
ਠੀਕ ਹੈ। ਲਓ ਦੋਸਤੋ, ਬਾਈ ਕਹਿੰਦਾ ਮੁੱਲ ਫੋਨ ਤੇ ਕਰ ਲਾਂਗੇ, ਹੋਊਗਾ ਪਰ ਜਾਇਜ਼। ਉਹ ਵੀ ਘਰੇਲੂ ਪਰਿਵਾਰ ਕੋਲ ਲਈ ਵੀ ਹੈਗੀ, ਚੌਥਾ ਦਿਨ ਤੁਹਾਨੂੰ ਫਾਇਦਾ ਹੋ ਜਾਊਗਾ ਬਈ। ਚਲ ਸੂਈ ਨੂੰ ਚੌਥਾ ਦਿਨ ਹਜੇ, ਕੋਈ ਚਾਰ ਪੈਸੇ ਘਰੇਲੂ ਵੀਰ ਹੁੰਦਾ ਵੀ ਘਰੇ ਚੋਣ ਵਾਲਾ, ਉਹਨੂੰ ਵੀ ਫਾਇਦਾ ਵਾ ਤੇ ਕਿਸੇ ਵਪਾਰੀ ਵੀਰ ਨੇ ਉਹਨੂੰ ਵੀ ਫਾਇਦਾ ਵਾ, ਕਿਉਂਕਿ ਬਾਈ ਦੀ ਮਜਬੂਰੀ ਹੈ ਕਿ ਬੇਟਾ ਬਾਹਰ ਚਲਿਆ ਗਿਆ ਵਾ ਤੇ ਇੱਕ ਥੋੜ੍ਹੀ ਸੰਭਾਈ ਸਮੂਈ ਦਾ ਔਖਾ ਵਾ। 2 ਨੰਬਰ ਤੇ ਬਾਈ ਵੈੜ ਬਾਈ ਦੱਸ ਦਈਏ ਜੀ।
ਇਹ ਪੰਜਾਂ ਦੀ ਗੱਭ ਆਈ, ਛੇਵਾਂ ਕਣੀ ਤਾਂ ਲੱਗਣ ਵਾਲਾ ਤੇ ਥਣੀ ਵੀ।
ਠੀਕ ਹੈ ਜੀ, ਚਲੋ ਉਹ ਤਾਂ ਦੱਸੇ ਜਾਣਗੇ, ਦਿਨ ਲਿਖੇ ਹੋਣਗੇ।
ਹਾਂਜੀ ਤਾਂ ਹਾਂਜੀ।
ਠੀਕ ਆ ਬਾਈ, ਦੁੱਧ ਜਿਹੜਾ ਕੰਡੇ ਵਾਲਾ ਬਾਈ ਚੋ ਲੈਣਾ?
ਦੁੱਧ 5 ਕਿੱਲੋ ਹੈਗਾ ਜੀ, ਉੱਤੇ ਹੀ ਭਾਵੇਂ ਹੋਵੇ ਵੀ ਘੱਟ ਨਹੀਂ, 5 ਤੁਸੀਂ ਮੰਨ ਕੇ ਚੱਲੋ ਜੀ।
ਠੀਕ ਆ ਬਾਈ, ਤੋਰ ਲਈ ਮਾੜੀ ਜੀ।
ਹਾਂਜੀ।
ਲਓ ਜੀ ਦੋਸਤੋ, ਡੱਬੀ ਵੈੜ ਆ ਗਈ, ਪ੍ਰਿੰਟ ਪੁੰਟ ਅੱਛੀ ਵੈੜ ਦਾ ਬਹੁਤ ਚੰਗਾ ਵਾ। ਸੂਆ ਬਾਈ ਕਿਹੜੇ ਲਈ ਗੱਭਣਾ ਇਹ?
ਇਹ ਦੂਜੇ ਨੂੰ ਜੀ।
ਠੀਕ ਆ ਜੀ, ਪਹਿਲਾਂ ਸੂਈ ਵੀ ਆ।
ਹਾਂਜੀ।
ਦੋਸਤੋ, ਪਹਿਲਾਂ ਸੂਈ ਵੀ ਆ। ਇਹ ਵੈੜ ਹੁਣ ਚੋਈ ਹੋਈ ਹੈਗੀ ਮੇਰੇ ਹੁਣ ਥੋੜ੍ਹਾ ਪਹਿਲਾਂ ਬਾਈ ਨੇ ਚੋਲੀ ਇਹ ਵੈੜ, ਮੈਂ ਹੋ ਗਿਆ ਥੋੜ੍ਹਾ ਲੇਟ। ਜੇ ਇਹੀ ਹੁਣ ਭਰੀ ਤੋਂ ਵੀਡੀਓ ਬਣਾਉਂਦੇ ਤਾਂ ਹਵਾਨਾ ਕੁਝ ਹੋਰ ਹੋਣਾ ਸੀਗਾ। ਹੁਣ 5:58 ਹੋ ਗਏ ਆਗੇ, ਹੁਣ ਗਾਂ ਇਹ ਚੋਲੀ ਹੈਗੀ। ਸੋਹਣਾ ਥਣ ਹਵਾਨਾ, ਚਾਰ ਥਣ ਆਗੇ, ਪ੍ਰਿੰਟ ਪੁੰਟ ਵੱਛੀ ਦਾ ਬਹੁਤ ਚੰਗਾ ਵਾ। ਬਾਕੀ ਤੁਹਾਡੇ ਸਾਹਮਣੇ ਜਿਹੜਾ ਕੁਛ ਹੈਗਾ ਵਾ, ਪੰਜਾਂ ਦੀ ਗੱਭਣਾ, ਬਾਈ ਕਹਿੰਦਾ ਛੇਵਾਂ ਲੱਗਣਾ ਤੇ ਖਾਣੀ ਦੋ ਦਿਨ ਰਹਿੰਦੇ ਹੈਗੇ। ਉਹ ਜਿਹੜਾ ਵੀਰ ਲਊਗਾ, ਉਹ ਬਾਈ ਦੇ ਨੋਟ ਕੀਤੇ ਹੋਏ ਆ ਕਾਪੀ ਦੇ ਉੱਤੇ, ਤੁਸੀਂ ਬਾਈ ਨਾਲ ਡਿਟੇਲ ਲੈ ਸਕਦੇ ਹੋ। ਜਿਹਦੇ ਸੋਹਣੇ ਥਣ ਆਗੇ, ਤੁਸੀਂ ਵੇਖ ਸਕਦੇ ਹੋ, ਚਾਰ ਹੀ ਥਣ ਆਗੇ, ਇਹਦੇ ਫੋਟ ਛਾਂਗ ਇਹਦੇ ਭੋਰਾ ਵੀ ਨਹੀਂ ਹੈ ਨੀ ਗੀ।
ਨਹੀਂ, ਇਹਦਾ 33 ਹੈ ਜੀ।
ਮੁੱਲ ਬਾਈ ਇਹਦਾ ਜੀ ਫਿਰ? ਵਿੱਚੋਂ ਕੀ ਛੋਟ ਮਾਣ ਤਾਣ?
ਮਾਨ ਤਾਨ ਹੋਊਗਾ ਜੀ।
ਠੀਕ ਹੈ ਜੀ। ਲਓ ਜੀ ਦੋਸਤੋ, 33,000 ਰੁਪਈਆ ਮੁੱਲ ਇਹਦਾ, ਵਿੱਚੋਂ ਕੀ ਤੁਹਾਡਾ ਮਾਣ ਤਾਣ ਕੋਈ ਤੁਹਾਡਾ ਜ਼ਰੂਰ ਹੋ ਜਾਊਗਾ। ਪ੍ਰਿੰਟ ਵੱਛੀ ਦਾ ਬਹੁਤ ਚੰਗਾ ਵਾ, ਤੁਸੀਂ ਵੇਖ ਸਕਦੇ ਹੋ, ਫੇਸ ਕੁਆਲਿਟੀ ਚੈੱਕ ਕਰ ਲਓ, ਸੋਹਣੀ ਵਹਿੜ ਆ ਬਾਈ ਦੀ। ਮੁੱਲ ਹੈਗਾ 33,000 ਰੁਪਈਆ। ਜਿਹਦੇ ਪਸੰਦ ਆ ਜੇ ਤੁਸੀਂ ਬਾਈ ਨਾਲ ਗੱਲਬਾਤ ਕਰ ਲੈਣੀ ਹੈਗੀ। ਅੱਜ ਦੀ ਵੀਡੀਓ ਵਿੱਚ ਘਰੇਲੂ ਪਰਿਵਾਰ ਦੇ ਦੋ ਨਗ ਕਵਰ ਕੀਤੇ ਹੈਗੇ। ਇੱਕ ਤਾਜੀ ਸੂਈ ਝੋਟੀ ਹੈਗੀ, 4 ਦਿਨ ਸੂਈ ਥੱਲੇ 11-12 ਕਿਲੋ ਦੁੱਧ ਸਾਰੇ ਤਿਆਰ ਆ ਕੰਡੇ ਵਾਲਾ, ਤੁਸੀਂ ਭਲਾ ਬੋਲਾ ਮੰਨ ਲਓ ਜੀ। ਮੁੱਲ ਇਹਦਾ ਫੋਨ ਤੇ ਹੋ ਜਾਊਗਾ। ਫੇਸ ਕੁਆਲਿਟੀ ਚੰਗੀ ਹੈਗੀ ਆ। ਮਗਰ ਇਹਦੇ ਕੱਟਾ ਜੀ। ਇੱਕ ਆ ਬਾਈ ਕੋਲ ਤੋਕੜ ਗੱਭਣ ਵੈੜ ਆ ਗਈ, ਮੁੱਲ ਜੀ 33,000 ਰੁਪਈਆ, ਦੁੱਧ ਹੈਗਾ ਥੱਲੇ 5 ਕਿਲੋ ਜੀ। ਜਿਹਦੀ ਪਸੰਦ ਬਾਈ ਨਾਲ ਗੱਲਬਾਤ ਕਰ ਲੈਣੀ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।